ਨਮਸਕਾਰ ਸਾਥੀਓ। ਅ, ਸਾਥੀਓ, P C S ਦਾ ਨੋਟੀਫਿਕੇਸ਼ਨ, ਐਗਜ਼ਾਮ ਦਾ ਨੋਟੀਫਿਕੇਸ਼ਨ ਆਊਟ ਹੋ ਚੁੱਕਿਆ ਹੈ ਤੇ ਇਸੇ ਲਈ ਅੱਜ ਬਿਲਕੁਲ ਸਟੀਕ ਜਗ੍ਹਾ ਤੇ, ਸਹੀ ਜਗ੍ਹਾ ਤੇ ਅਸੀਂ ਤੁਹਾਨੂੰ ਲੈ ਆਏ ਹਾਂ। ਮੇਰੇ ਨਾਲ ਨੇ ਸਰਦਾਰ ਮਨਿੰਦਰ ਸਿੰਘ ਜੀ, ਜੋ ਕਿ ਆਪ P C S rank holder ਨੇ। ਛੱਤੀਵਾਂ ਰੈਂਕ ਇਹਨਾਂ ਦਾ ਆਇਆ ਸੀਗਾ ਤੇ ਉਸ ਤੋਂ ਬਾਅਦ ਇਹਨਾਂ ਨੇ ਸੋਚਿਆ ਕਿ ਡ੍ਰੀਮ ਆਈਏਐਸ ਦੇ ਜ਼ਰੀਏ ਇਲਾਕੇ ਦੇ ਨੌਜਵਾਨਾਂ ਨੂੰ ਅਸੀਂ ਇਸ ਰਾਹ ਦੇ ਉੱਤੇ ਹੱਥ ਫੜ ਕੇ, ਉਂਗਲ ਫੜ ਕੇ ਤੋਰੀਏ। ਤੇ ਸਾਡੇ ਨਾਲ ਨੇ ਮਨਿੰਦਰ ਸਿੰਘ ਜੀ, ਤੁਹਾਡਾ ਬਹੁਤ ਬਹੁਤ ਸਵਾਗਤ।
Thank you so much for inviting me to this. ਤੇ ਸ਼ਾਇਦ ਆ ਮੇਰੇ ਆਪਣੀ ਗੱਲਬਾਤ ਨਾਲ ਕਿਸੇ ਨੌਜਵਾਨ ਨੂੰ ਰਾਹ ਪੈ ਜੇ।
ਜੀ ਮਨਿੰਦਰ ਜੀ, ਅਹ, ਸਾਨੂੰ ਰਿਕਾਰਡਿੰਗ ਤੋਂ ਪਹਿਲਾਂ ਇਹ ਗੱਲ ਕਹਿ ਰਹੇ ਸੀ ਕਿ ਇਹ ਤੁਹਾਡਾ ਚੰਗਾ ਉਪਰਾਲਾ ਹੈ, ਕਿਉਂਕਿ ਅੱਜ ਇਹ ਸਾਨੂੰ ਸਾਰੀਆਂ ਗੱਲਾਂ P C S ਦੇ ਇਸ ਐਗਜ਼ਾਮ ਬਾਬਤ ਖੋਲ ਕੇ ਦੱਸਣ ਵਾਲੇ ਨੇ। ਸਰ, ਨੋਟੀਫਿਕੇਸ਼ਨ ਆਊਟ ਹੋ ਗਿਆ ਹੈ।
ਬਿਲਕੁਲ ਸਰ।
ਪੇਪਰ ਕਦੋਂ ਹੋਣਾ ਹੈਗਾ ਤੇ ਪੇਪਰ ਭਰਨਾ ਕਿਵੇਂ ਹੈ? ਭਰਨ ਲੱਗੇ ਵੀ ਕਈ ਵਾਰੀ ਅਜਿਹੀਆਂ ਗਲਤੀਆਂ ਹੋ ਜਾਂਦੀਆਂ ਜਿਹਦੇ ਕਰਕੇ ਕੈਂਡੀਡੇਟ ਅਪੀਅਰ ਹੀ ਨਹੀਂ ਹੋ ਪਾਉਂਦਾ, ਕੋਈ ਵੱਡਾ ਬਲੰਡਰ ਵੀ ਅਜਿਹਾ ਹੋ ਜਾਂਦਾ।
ਹਮ। ਹਮ। ਹਮ।
ਕਿਹੜੀਆਂ-ਕਿਹੜੀਆਂ ਗੱਲਾਂ ਦਾ ਧਿਆਨ ਰੱਖਣਾ ਸਰ ਸਭ ਤੋਂ ਪਹਿਲਾਂ?
ਸਰ ਦੇਖੋ ਜੀ, ਨੋਟੀਫਿਕੇਸ਼ਨ ਨੂੰ ਆਊਟ ਹੋਏ ਪੰਜ ਛੇ ਦਿਨ ਹੋ ਗਏ ਹੈ।
ਜੀ।
ਐਂਡ ਨੋਟੀਫਿਕੇਸ਼ਨ ਜਦੋਂ ਆਪਾਂ ਪੜ੍ਹਦੇ ਹਾਂ ਤਾਂ ਬਿਲਕੁਲ ਫਰੰਟ ਦੀ ਨੋਟੀਫਿਕੇਸ਼ਨ ਦੇ ਉੱਪਰ ਲਿਖਿਆ ਕਿ ਪੇਪਰ ਜਿਹੜਾ ਹੈ April ਦੇ ਵਿੱਚ ਸ਼ਡਿਊਲਡ ਹੈਗਾ, ਲੇਕਿਨ ਡੇਟ ਉਹਨਾਂ ਨੇ ਫਿ- ਅਹ ਮਤਲਬ ਮੈਂਸ਼ਨ ਨਹੀਂ ਕੀਤੀ।
ਜੀ
ਉਹਨਾਂ ਨੇ ਟੈਂਟੇਟਿਵ ਕਿਹਾ ਕਿ April ਦੇ ਫਸਟ April ਦੇ ਮੰਥ 'ਚ ਕਦੇ ਵੀ ਹੋ ਸਕਦਾ ਹੈ।
ਠੀਕ ਹੈ। ਜੀ
ਐਂਡ ਬਟ ਐਗਜ਼ੈਕਟ ਡੇਟ ਜਿਹੜੀ ਹੈ ਨੋਟੀਫਿਕੇਸ਼ਨ ਤੋਂ ਬਾਅਦ ਹੀ ਪਤਾ ਚੱਲੂਗੀ, ਜਦੋਂ ਫਾਈਨਲ ਨੋਟੀਫਿਕੇਸ਼ਨ ਆ ਜਾਊਗਾ, ਜਦੋਂ ਵੀ ਡੇਟ ਹੋਊਗੀ।
ਜੀ। ਹਮ।
ਪੇਪਰ ਭਰਨ ਦਾ ਜਿਹੜਾ ਟਾਈਮ ਹੈ ਉਹ ਥਰਟੀਐਥ ਆਫ ਜਨਵਰੀ ਤੱਕ ਤੁਸੀਂ ਪੇਪਰ ਭਰ ਸਕਦੇ ਹੋ, ਇਕੱਤੀ ਤਰੀਕ ਤੱਕ ਪੇਪਰ ਭਰ ਸਕਦੇ ਹੋ।
ਜੀ, ਠੀਕ ਹੈ ਜੀ।
ਐਂਡ ਉਹਨਾਂ ਦੀ P P S C the website ਤੇ ਇੱਕ ਲਿੰਕ ਆ ਗਿਆ ਹੈ, ਲਿੰਕ ਨੂੰ ਕਲਿੱਕ ਕਰਕੇ ਤੁਸੀਂ ਜੋ ਹੈ ਪੇਪਰ ਫਿਲ ਕਰ ਸਕਦੇ ਹੋ।
ਹਮ। ਜ਼ਰੂਰ।
ਹੁਣ ਪੇਪਰ ਦੇ ਵਿੱਚ ਕੀ ਹੈ ਕਿ ਡਿਫਰੈਂਟ ਡਿਫਰੈਂਟ ਪੋਸਟਾਂ ਆਈਆਂ ਜੀ, ਹੈ ਨਾ?
ਜੀ।
ਐਂਡ ਪੋਸਟਾਂ ਦੇ ਵਿੱਚ ਅਲੱਗ-ਅਲੱਗ ਉਹਦੀ ਕੈਟਾਗਰੀਜ਼ ਵੀ ਹੈਗੀਆਂ।
ਵਾਕਈ।
ਜਿਵੇਂ ਇੱਕ ਚੀਜ਼ ਜਿਹੜੀ ਸਭ ਤੋਂ ਧਿਆਨ ਦੇਣ ਵਾਲੀ ਇਹ ਹੈ ਕਿ ਤੁਸੀਂ ਜਦੋਂ ਵੀ ਪੇਪਰ ਭਰਨਾ ਹੈ, ਤੁਸੀਂ ਇਹ ਜ਼ਰੂਰ ਦੇਖੋ ਕਿ ਤੁਸੀਂ ਕਿਹੜੀ ਕੈਟਾਗਰੀ ਦੇ ਵਿੱਚ ਫਾਲ ਕਰਦੇ ਹੋ, ਹੈ ਨਾ?
ਹਾਂਜੀ ਠੀਕ ਹੈ ਜੀ।
ਕਈ ਵਾਰੀ ਬੱਚਾ ਜਿਹੜਾ ਹੈਗਾ ਕਿਸੇ ਹੋਰ ਕੈਟਾਗਰੀ 'ਚ ਭਰ ਜਾਂਦਾ, ਉਹਦੇ 'ਚ ਨੰਬਰ ਆਫ ਪੋਜੀਸ਼ਨਸ ਘੱਟ ਹੁੰਦੀਆਂ ਹੈ, ਤਾਂ ਤੁਸੀਂ ਜ਼ਰੂਰ ਦੇਖੋ ਕਿ ਕਿਹੜੀ ਕਿਹੜੀ ਕੈਟਾਗਰੀ 'ਚ ਤੁਸੀਂ ਫਾਲ ਕਰਦੇ ਹੋ ਐਂਡ ਕੀ ਤੁਹਾਡੇ ਕੋਲੇ ਉਸ ਕੈਟਾਗਰੀ ਨੂੰ ਸਪੋਰਟ ਕਰਨ ਵਾਸਤੇ ਡਾਕੂਮੈਂਟਸ ਹੈ ਕਿ ਨਹੀਂ ਹੈਗੇ।
ਹੂੰ। ਜੀ ਹੈ ਜੀ ਬਿਲਕੁਲ।
ਫੋਰ ਐਗਜ਼ਾਮਪਲ, ਬੰਦਾ E W S ਦੀ ਕੈਟਾਗਰੀ 'ਚ ਫਾਲ ਕਰ ਜਾਂਦਾ ਹੈ, ਤੋ ਉਹਦੇ ਕੋਲੇ ਉਹ ਸਾਰੇ ਡਾਕੂਮੈਂਟਸ ਹੈਗੇ ਆ ਜਿਹਦੇ 'ਚ ਉਹ E W S category 'ਚ ਆਉਂਦਾ ਹੋਵੇ।
ਹੂੰ, ਜੀ। ਹੂੰ।
ਤੋ ਉਹ ਸਾਰੀ ਚੀਜ਼ਾਂ ਦੇਖਣ ਦੀ ਬਹੁਤ ਜ਼ਿਆਦਾ ਜ਼ਰੂਰਤ ਹੈਗੀ ਹੈ।
ਠੀਕ ਹੈ ਜੀ।
ਤੇ ਬਸ ਇਹੀ ਹੈ ਜੀ, ਹਾਂ, ਥੋੜਾ ਧਿਆਨ ਰੱਖਣ ਵਾਲਾ।
ਤੇ ਪ੍ਰੈਫਰੈਂਸਿਸ ਅਸੀਂ ਜੇਕਰ ਪੋਸਟਾਂ ਮੁਤਾਬਕ ਇਹਦੇ ਚ ਦੇਣੀਆਂ, ਉਹ ਕਿਵੇਂ ਭਰਨੀਆਂ?
ਦੇਖੋ, ਇਹ ਨਾ ਪ੍ਰੀਲਿਮਸ ਦਾ ਪੇਪਰ ਹੈ ਜੀ। ਪ੍ਰੀਲਿਮਸ ਦੇ ਪੇਪਰ 'ਚ ਹਲੇ ਨਹੀਂ ਪ੍ਰੈਫਰੈਂਸਸ ਪੁੱਛੀਆਂ ਜਾਂਦੀਆਂ।
ਠੀਕ ਹੈ।
ਪ੍ਰੀਲਿਮਸ ਦੇ ਪੇਪਰ 'ਚ ਤਾਂ ਸਿੰਪਲ ਪੇਪਰ ਹੋਊਗਾ ਜਿਹੜਾ ਤੁਸੀਂ ਫਿਲ ਕਰਨਾ ਹੈ।
ਜੀ
ਬਟ ਵਾਂਸ ਤੁਹਾਡਾ ਪ੍ਰੀਲਿਮਸ ਕਲੀਅਰ ਹੁੰਦਾ ਹੈ, ਤੁਸੀਂ ਮੇਨਸ 'ਚ ਜਾਂਦੇ ਹੋ।
ਜੀ।
ਮੇਨਸ ਤੋਂ ਬਾਅਦ ਤੁਹਾਡਾ ਇੰਟਰਵਿਊ ਆ ਜਾਂਦਾ ਹੈ, ਮੇਨਸ ਕਲੀਅਰ ਹੋ ਜਾਂਦਾ ਹੈ।
ਹਮ। ਜੀ
ਤਾਂ ਜਦੋਂ ਮੇਨਸ ਦਾ ਪੇਪਰ ਹੁੰਦਾ ਹੈ, ਉਦੋਂ ਤੁਹਾਨੂੰ ਜਿਹੜਾ ਹੈ ਪ੍ਰੈਫਰੈਂਸਸ ਜਿਹੜੀਆਂ ਹੈ ਦੱਸਣੀਆਂ ਪੈਂਦੀਆਂ।
ਓਕੇ। ਜੀ
ਤੋ ਇਹਦੇ ਵਿੱਚ ਟੋਟਲ ਜਿਹੜੀਆਂ ਪੋਸਟਾਂ ਹੈ, ਜਿਵੇਂ ਐਸਡੀਐਮ ਦੀ ਪੋਸਟ ਹੈ, ਡੀਐਸਪੀ ਦੀ ਪੋਸਟ ਹੈ, ਡੀਐਸਪੀ ਜੇਲ੍ਹ ਦੀ ਪੋਸਟ ਹੈ, ਇਦਾਂ ਦੀਆਂ ਪੋਜੀਸ਼ਨਸ ਹੈਗੀਆਂ ਤੁਹਾਡੀਆਂ।
ਜੀ। ਹਮ।
ਤੋ ਇਹ ਸਾਰੀਆਂ ਪੋਸਟਾਂ ਮਤਲਬ ਤੁਸੀਂ ਆਪਦੀ ਪ੍ਰੈਫਰੈਂਸਸ ਦਿੰਦੇ ਹੋ ਕਿ ਮੈਨੂੰ ਟੌਪ ਤੇ ਕਿਹੜੀ ਭਰਨੀ ਹੈ, ਲੇਕਿਨ ਉਹ ਮੇਨਸ ਤੋਂ ਬਾਅਦ ਹੈਗਾ, ਜਦੋਂ ਮੇਨਸ ਦਾ ਰਿਜ਼ਲਟ ਆਉਂਦਾ ਹੈ।
ਜੀ। ਜੀ। ਜੀ।
ਹਾਂਜੀ ਹਾਂਜੀ।
ਅ, ਇਸ ਪ੍ਰੀਲਿਮ ਐਗਜ਼ਾਮ ਦੇ ਵਿੱਚ ਕਿੰਨੇ ਐਗਜ਼ਾਮ ਹੋਣੇ ਨੇ, ਕਿਸ ਤਰ੍ਹਾਂ ਦਾ ਸਿਲੇਬਸ ਹੈ?
ਹੂੰ। ਹੂੰ, ਹੂੰ,
ਜਿਵੇਂ ਇੱਕ ਸੀ ਸੈਟ ਦਾ ਪੇਪਰ ਵੀ ਤੁਸੀਂ ਕਹਿੰਦੇ ਹੋ ਵੀ ਹੁੰਦਾ ਹੈ ਇਹਦੇ ਚ।
ਹੂੰ, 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 ਹੂੰ,
ਸਾਨੂੰ ਇਸ ਦਾ ਸਰ ਸਟਰਕਚਰ ਦੱਸ ਦਿਓ, ਢਾਂਚਾ ਕੀ ਹੈ, ਕੀ ਖਾਕਾ ਇਹਦਾ?
ਹੂੰ ਹੂੰ ਦੇਖੋ ਜੀ, ਪੇਪਰ ਜਿਹੜਾ ਹੈਗਾ ਇਹ ਦੋ ਸਟੇਜੇਸ ਦੇ ਵਿੱਚ ਪੇਪਰ ਹੁੰਦਾ ਜੀ।
ਜੀ।
ਪਹਿਲਾ ਜਿਹੜਾ ਸਟੈਪ ਹੁੰਦਾ ਉਹ ਜੀਐਸ ਹੁੰਦਾ ਤੇ ਦੂਜਾ ਜਿਹੜਾ ਸਟੈਪ ਹੁੰਦਾ ਉਹ ਸੀਸੈਟ ਦਾ ਪੇਪਰ ਹੁੰਦਾ।
ਜੀ। ਠੀਕ ਹੈ ਜੀ।
ਜਿਹੜਾ ਸਵੇਰ ਪੇਪਰ ਹੁੰਦਾ ਜੀ ਉਹ ਜੀਐਸ ਦਾ ਪੇਪਰ ਹੁੰਦਾ ਤੇ ਸ਼ਾਮ ਨੂੰ ਸੀਸੈਟ ਦਾ ਪੇਪਰ ਹੁੰਦਾ।
ਜੀ। ਹੂੰ। ਜੀ।
ਇਸ ਤੋਂ ਪਹਿਲਾਂ, ਅੱਜ ਇਸ ਨੋਟੀਫਿਕੇਸ਼ਨ ਤੋਂ ਪਹਿਲਾਂ ਸੀਸੈਟ ਦੇ ਵੀ ਮਾਰਕਸ ਜੁੜਦੇ ਸੀਗੇ, ਲੇਕਿਨ ਇਸ ਨੋਟੀਫਿਕੇਸ਼ਨ 'ਚ ਬੜਾ ਇੰਪੋਰਟੈਂਟ ਹੈ ਕਿ ਸੀਸੈਟ ਕੁਆਲੀਫਾਈਂਗ ਕਰ ਦਿੱਤਾ ਹੈ।
ਜੀ। ਜੀ, ਬਿਲਕੁਲ।
ਐਂਡ ਨੋਟੀਫਿਕੇਸ਼ਨ 'ਚ ਇਹ ਗੱਲ ਲਿਖੀ ਹੋਈ ਹੈ ਕਿ ਤੁਹਾਨੂੰ ਚਾਲੀ ਪਰਸੈਂਟ ਮਿਨੀਮਮ ਮਾਰਕਸ ਸਕੋਰ ਕਰਨੇ ਪੈਣਗੇ।
ਜੀ।
ਮਤਲਬ ਪਹਿਲਾਂ ਤੁਹਾਡਾ ਸੀਸੈਟ ਦਾ ਪੇਪਰ ਚੈੱਕ ਹੋਊਗਾ ਜੀ, ਹੈ ਨਾ?
ਠੀਕ ਹੈ ਜੀ।
ਉਹਦੇ ਵਿੱਚ ਜੇ ਤੁਹਾਡੇ ਚਾਲੀ ਪਰਸੈਂਟ ਨੰਬਰ ਆ ਗਏ ਹੈ ਤਾਂ ਤੁਹਾਡਾ ਜੀਐਸ ਦਾ ਪੇਪਰ ਚੈੱਕ ਹੋਊਗਾ।
ਇਸ ਦਾ ਪੇਪਰ ਚੈੱਕ ਹੋਊਗਾ।
ਚਾਲੀ ਪਰਸੈਂਟ ਤੋਂ ਜਿੰਨਾ ਮਰਜ਼ੀ ਉੱਪਰ ਚਲੇ ਜਾਓ, ਕੋਈ ਲੌਜਿਕ ਨਹੀਂ ਹੈਗਾ ਜੀ, ਚਾਲੀ ਪਰਸੈਂਟ ਮਿਨੀਮਮ ਆਣੇ ਚਾਹੀਦੇ ਆ।
ਜੀ। ਜੀ।
ਜੀਐਸ 'ਚ ਜਿੰਨੇ ਮਾਰਕਸ ਹੋਣਗੇ ਉਹ ਤੁਹਾਡੀ ਕੱਟ ਆਫ ਬਣੂਗੀ, ਮਤਲਬ ਬੇਸਿਕਲੀ ਮੈਰਿਟ ਜਿਹੜੀ ਹੈ ਜੀਐਸ ਦੇ ਬੇਸਿਸ ਤੇ ਹੋਏਗੀ।
ਜੀ।
ਤੇ ਜੀਐਸ ਦੇ ਪੇਪਰ ਦੇ ਵਿੱਚ ਤੁਹਾਨੂੰ ਜਿਵੇਂ ਮਤਲਬ ਐਵਰੀਥਿੰਗ, ਜਿਵੇਂ ਨਾ ਆਪਾਂ ਕਹਿ ਦਿੰਦੇ everything under the sun is your syllabus, ਹੈ ਨਾ?
ਜੀ।
ਤਾਂ ਇਹਦੇ ਵਿੱਚ ਤੁਹਾਨੂੰ ਸਭ ਕੁਝ ਹੀ ਕਰਨਾ ਪਊਗਾ, current affairs, polity, history, geography, economics, society, ਮਤਲਬ ਬਹੁਤ ਟੌਪਿਕਸ ਹੈ ਜਿਹੜੇ ਤੁਹਾਨੂੰ ਇਨ ਡੈਪਥ ਐਨਾਲਿਸਿਸ ਉਹਨਾਂ ਦੀ ਕਰਨੀਆਂ ਪੈਣਗੀਆਂ।
ਹੂੰ। ਹੂੰ। ਜੀ।
C SAT is all about maths, reasoning and ਉਹ ਸਾਰੀ ਚੀਜ਼ਾਂ ਆ ਜਾਂਦੀਆਂ ਜਿਵੇਂ, ਹਾਂ ਬਿਲਕੁਲ ਜੀ, ਬਿਲਕੁਲ, ਹਾਂਜੀ।
ਜਿਹੜਾ ਜਿਵੇਂ ਕਿ ਬਾਕੀ ਇਮਤਿਹਾਨ ਹੁੰਦੇ ਨੇ। ਜੀ। ਤੇ ਸਰ, ਮੋਟੀਵੇਸ਼ਨ ਅਸੀਂ ਕਿਵੇਂ ਬਣਾਈਏ? ਸਮਾਂ ਜਿਹੜਾ ਹੈ, ਜਦੋਂ ਨੋਟੀਫਿਕੇਸ਼ਨ ਆ ਗਿਆ ਨਾ, ਉਸ ਤੋਂ ਬਾਅਦ ਸਾਨੂੰ ਇਉਂ ਲੱਗਦਾ ਵੀ ਬਹੁਤ ਲਿਮਟਿਡ ਸਮਾਂ ਹੈ।
ਹੂੰ
ਜਿਹੜੇ ਸਾਥੀਆਂ ਨੇ ਹੁਣ ਤੱਕ ਨਹੀਂ ਸੋਚਿਆ ਤੇ ਹੁਣ ਸੋਚ ਰਹੇ ਨੇ, ਕਿਉਂਕਿ ਕਾਫੀ ਲੰਮੇ ਸਮੇਂ ਤੋਂ ਬਾਅਦ ਇਹ ਨੋਟੀਫਿਕੇਸ਼ਨ ਆਇਆ ਜੀ, ਤੇ ਕਿਵੇਂ ਰਣਨੀਤੀ ਕਿਵੇਂ ਬਣਾਉਣੀ ਹੈ
ਹੂੰ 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 ਦੇਖੋ ਜੀ, ਰਣਨੀਤੀ ਮੈਂ ਇੱਕ ਚੀਜ਼ ਬਿਲੀਵ ਕਰਦਾ ਹਾਂ ਕਿ ਤੁਹਾਡਾ ਮੈਨ ਆਵਰਸ ਹੈ ਜਿਹੜੇ ਕਿ ਮੇਜਰ ਰੋਲ ਪਲੇ ਕਰਨਗੇ ਇੱਥੇ।
ਜੀ?
ਮੈਨ ਆਵਰਸ ਮਤਲਬ ਅਗਰ ਆਪਾਂ ਕਿਸੇ ਚੀਜ਼ ਨੂੰ ਦੋ ਹਜ਼ਾਰ ਘੰਟੇ ਲਗਾਈਏ ਕਿਸੇ ਵੀ ਚੀਜ਼ ਦੇ ਉੱਤੇ, ਤਾਂ ਆਪਾਂ ਉਹਦੇ 'ਚ ਥੋੜ੍ਹਾ ਐਕਸਲ ਕਰ ਲੈਂਦੇ ਹਾਂ।
ਹੂੰ। ਜੀ। ਵਾਕਈ।
ਹੁਣ ਉਹ ਦੋ ਹਜ਼ਾਰ ਘੰਟੇ ਤੁਸੀਂ ਕਿਵੇਂ ਕਰ ਸਕਦੇ ਹੋ, ਹੈ ਨਾ, ਉਹ ਤੁਸੀਂ ਦੇਖਣਾ ਹੈਗਾ।
ਹੂੰ। ਜੀ।
ਮਤਲਬ ਦਿਨ 'ਚ ਅਗਰ ਤੁਸੀਂ ਪੰਦਰਾਂ ਘੰਟੇ ਪੜ੍ਹਦੇ ਹੋ ਤਾਂ ਪੰਦਰਾਂ ਘੰਟੇ ਆਲਮੋਸਟ ਤੀਹ ਦਿਨਾਂ ਦੇ ਵਿੱਚ ਪ- ਸਾਢੇ ਮਤਲਬ ਚਾਰ ਸੌ ਪੰਜਾਹ ਘੰਟੇ ਹੋ ਗਏ, ਐਂਡ ਚਾਰ ਮਹੀਨਿਆਂ 'ਚੋਂ ਸਤਾਰਾਂ ਸੌ ਅਠਾਰਾਂ ਸੌ ਘੰਟੇ ਹੋ ਗਏ।
ਜੀ। ਜੀ। ਵਾਕਈ।
ਤਾਂ ਜੇ ਤੁਸੀਂ ਪੰਦਰਾਂ ਘੰਟੇ ਪੜ੍ਹ ਰਹੇ ਹੋ ਤਾਂ ਚਾਰ ਮਹੀਨਿਆਂ 'ਚ ਕਵਰ ਕੀਤਾ ਜਾ ਸਕਦਾ ਹੈ, ਲੇਕਿਨ ਅਗਰ ਤੁਸੀਂ ਅੱਠ ਘੰਟੇ ਪੜ੍ਹਦੇ ਹੋ ਤਾਂ ਅੱਠ ਮਹੀਨਿਆਂ 'ਚ ਕਵਰ ਹੋਊਗਾ, ਐਂਡ ਅਗਰ ਤੁਸੀਂ ਚਾਰ ਹੀ ਘੰਟੇ ਪੜ੍ਹ ਰਹੇ ਹੋ ਤੇ ਅਗਰ ਤੁਸੀਂ ਪੜ੍ਹ ਹੀ ਨਹੀਂ ਰਹੇ ਤਾਂ ਫਿਰ ਜਿੰਨਾ ਮਰਜ਼ੀ ਟਾਈਮ ਲੈ ਲਓ ਜੀ।
ਹੂੰ। ਜੀ। ਹੂੰ। ਜੀ।
ਹਾਂ।
ਕਈ ਵਾਰੀ ਅਸੀਂ ਪੜ੍ਹ ਤਾਂ ਰਹੇ ਹੁੰਦੇ ਹਾਂ, ਪਰ ਇੱਕੋ ਹੀ ਪਾਸੇ ਹੋ ਜਾਂਦੇ ਹਾਂ।
ਹੂੰ ਹੂੰ
ਉਦਾਹਰਨ ਦੇ ਤੌਰ 'ਤੇ ਜਿਵੇਂ ਅਸੀਂ ਸਕੂਲਾਂ 'ਚ ਵੀ ਪੜ੍ਹਦੇ ਸੀਗੇ, ਜਿਹੜਾ ਸਾਨੂੰ ਸਬਜੈਕਟ ਵਧੀਆ ਲੱਗਦਾ ਸੀ ਅਸੀਂ ਉਹੀ ਪੜ੍ਹੀ ਜਾਂਦੇ ਸੀਗੇ ਅਤੇ ਆਪਣੇ ਆਪ ਨੂੰ ਕੰਫਰਟ ਕਰਨ ਦੇ ਚੱਲਦੇ ਹਾਂ, ਅਤੇ ਕਿਤੇ ਐਂ ਨਾ ਹੋਵੇ ਵੀ ਅਸੀਂ ਸਾਰਾ ਸਮਾਂ ਸੀ ਸੀ ਸੈਟ 'ਤੇ ਹੀ ਲਾ ਦਈਏ ਹੁਣ, ਜਾਂ ਸਾਰਾ ਸਮਾਂ ਅਸੀਂ ਜੀ ਐਸ 'ਤੇ ਹੀ ਲਾ ਦਈਏ।
ਹੂੰ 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 ਦੇਖੋ, ਹਰੇਕ ਸਬਜੈਕਟ ਨੂੰ ਕੁਛ ਨਾ ਕੁਛ ਟਾਈਮ ਦੇਣਾ ਪਊਗਾ, ਠੀਕ ਹੈ ਜੀ।
ਇਹਨੂੰ ਸਰ ਕਿਵੇਂ ਕਿਵੇਂ ਸਮਾਂ ਕਿਵੇਂ ਕਿਵੇਂ ਦੇਈਏ? ਠੀਕ ਹੈ ਜੀ।
ਸੀ ਸੈਟ ਤਾਂ ਚਲੋ ਕੁਆਲੀਫਾਈਂਗ ਹੀ ਹੈ, ਬਟ ਉਹਨੂੰ ਇਗਨੋਰ ਨਹੀਂ ਕਰ ਸਕਦੇ ਆਪਾਂ, ਕੁਆਲੀਫਾਈ ਵੀ ਕਰਨਾ ਜ਼ਰੂਰੀ ਹੈ, ਲੇਕਿਨ ਮੇਜਰ ਫੋਕਸ ਆਪਣਾ ਜੀ ਐਸ 'ਤੇ ਹੋਣਾ ਚਾਹੀਦਾ ਹੈ।
ਜੀ। ਠੀਕ ਹੈ ਜੀ।
ਐਂਡ ਜੀ ਐਸ ਦੇ ਵਿੱਚ ਵੀ ਨਾ ਅਗਰ ਆਪਾਂ ਪੁਰਾਣੇ ਪੇਪਰਸ ਦਾ ਐਨਾਲਿਸਿਸ ਕਰੀਏ, ਕਿਉਂਕਿ ਪੁਰਾਣੇ ਜਿਹੜੇ ਪੇਪਰਸ ਹੁੰਦੇ ਨਾ ਉਹੀ ਆਪਾਂ ਨੂੰ ਦੱਸਦੇ ਕਿ ਵੀ ਕਿੱਦਾਂ ਦਾ ਪੈਟਰਨ ਆ ਰਿਹਾ ਹੈ, ਕਿੱਦਾਂ ਦਾ ਪੇਪਰ ਹੈ।
ਜੀ। ਵਾਕਈ ਵਾਕਈ।
ਤੋ ਜੇ ਆਪਾਂ ਪੁਰਾਣੇ ਪੇਪਰਸ ਐਨਾਲਾਈਜ਼ ਕਰੀਏ ਤਾਂ ਇਹ ਨਿਕਲ ਕੇ ਆਉਂਦਾ ਕਿ ਸੱਤ ਤੋਂ ਅੱਠ ਸਬਜੈਕਟਸ ਹੈ ਜਿਨ੍ਹਾਂ 'ਚ ਆਪਾਂ ਨੂੰ ਐਕਸਲ ਕਰਨਾ ਪਊਗਾ, ਹੈ ਨਾ?
ਜੀ।
ਸੱਤ ਤੋਂ ਅੱਠ ਸਬਜੈਕਟਸ ਦੇ ਵਿੱਚ ਪੋਲਿਟੀ, ਹਿਸਟਰੀ, ਕਰੰਟ ਅਫੇਅਰਸ ਹੋ ਜਾਂਦਾ ਹੈ।
ਜੀ।
ਤਾਂ ਮੈਨੂੰ ਲੱਗਦਾ ਹੈ ਕਿ ਤੁਹਾਨੂੰ ਇਹ ਸਾਰੇ ਸੱਤ ਤੋਂ ਅੱਠ ਸਬਜੈਕਟਸ ਦੇ ਉੱਪਰ ਫੋਕਸ ਕਰਨਾ ਪਊਗਾ, ਰਾਦਰ then ਤੁਸੀਂ ਇੱਕੋ ਹੀ ਸਬਜੈਕਟ ਦੇ ਉੱਪਰ ਫੋਕਸ ਕਰੋ। ਅਗਰ ਇੱਕ ਸਬਜੈਕਟ 'ਤੇ ਫੋਕਸ ਕਰੋਗੇ, ਵੀਹ ਕੁ ਕੁਐਸਚਨ ਹੀ ਹੋਣੇ ਆ, ਹੈ ਨਾ?
ਜੀ। ਜੀ।
ਤੁਹਾਨੂੰ ਸੱਠ ਸੱਤਰ ਕੁਐਸਚਨ ਐਟਲੀਸਟ ਸਹੀ ਕਰਨੇ ਪੈਣਗੇ ਸੌ ਦੇ ਵਿੱਚੋਂ, ਐਂਡ ਉਹਦੇ ਲਈ ਆਪਾਂ ਇਹ ਰਣਨੀਤੀ ਇੰਪੋਰਟੈਂਟ ਹੈ।
ਜੀ। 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 ਮਨਿੰਦਰ ਸਿੰਘ ਜੀ, ਜਿਹੜੇ ਪੀਸੀਐਸ ਜਾਂ ਪੀਪੀਐਸਸੀ ਦੇ ਜਿਹੜੇ ਮੁਖੀ ਰਹੇ ਨੇ, ਉਹਨਾਂ ਨੇ ਨਾ ਇੱਕ ਬਦਲਾਅ ਤਜਵੀਜ਼ ਕੀਤਾ ਸੀਗਾ ਕਿ ਯੂਪੀਐਸਸੀ ਦੀ ਤਰਜ਼ ਤੇ ਇਹ ਲਿਆ ਜਾਵੇ, ਜਿਹਦੇ ਚੱਲਦਿਆਂ ਇਹ ਬਦਲਾਅ ਆਇਆ ਹੈਗਾ ਸੀ, ਸੈਟ ਕੁਆਲੀਫਾਈ ਕੀਤਾ ਗਿਆ ਹੈਗਾ।
ਹੂੰ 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 ਬਿਲਕੁਲ ਸਰ, ਬਿਲਕੁਲ।
ਕੀ ਸਿਲੇਬਸ ਦੇ ਵਿੱਚ ਵੀ ਕੋਈ ਬਦਲਾਅ ਕੀਤਾ ਗਿਆ ਜੀ?
ਨਹੀਂ, ਸਿਲੇਬਸ ਦੇ ਵਿੱਚ ਕੋਈ ਜ਼ਿਆਦਾ ਬਦਲਾਅ ਨਹੀਂ ਹੈ, ਬਸ ਇੱਕ ਛੋਟੀ ਜਿਹੀ ਇਹਨਾਂ ਨੇ ਪੁਆਇੰਟ ਦਿੱਤਾ ਹੈ ਕਿ ਮੇਨਸ ਦੇ ਪੇਪਰ ਦੇ ਵਿੱਚ ਨਾ focus will be on Punjab.
ਜੀ ਜੀ।
ਠੀਕ ਹੈ, ਪੰਜਾਬ ਦੇ ਉੱਪਰ ਫੋਕਸ ਹੋਊਗਾ, ਪੰਜਾਬ ਦੇ ਇਤਿਹਾਸ ਤੇ, ਪੰਜਾਬ ਦੇ ਕਲਚਰ ਤੇ, ਪੰਜਾਬ ਦੀ ਜੀਓਗ੍ਰਾਫੀ ਦੇ ਉੱਪਰ।
ਹੂੰ ਜੀ।
ਹੁਣ ਇਹਦੇ 'ਚ ਜਿਵੇਂ ਮੈਂ ਤੁਹਾਨੂੰ ਦੱਸਦਾ, ਪਹਿਲਾਂ ਵੀ ਪੰਜਾਬ 'ਚ ਕੁਐਸਚਨਸ ਆਉਂਦੇ ਹੀ ਸੀਗੇ, ਇੱਦਾਂ ਨਹੀਂ ਸੀਗਾ ਕਿ ਪਿਛਲੇ ਸਾਲਾਂ 'ਚ ਪੀਸੀਐਸ 'ਚ ਪੰਜਾਬ ਨਹੀਂ ਪੁੱਛਿਆ ਗਿਆ।
ਜੀ, ਠੀਕ ਹੈ ਜੀ।
ਲੇਕਿਨ ਜਿਵੇਂ ਸਪੋਜ਼ ਕਰੋ ਪੰਜਾਬ 'ਚ ਤਿੰਨ ਚਾਰ ਕੁਐਸਚਨਸ ਆਏ ਹੈ, ਇਸ ਵਾਰੀ ਐਕਸਪੈਕਟਡ ਹੈ ਕਿ ਉਹ ਡਬਲ ਹੋ ਜਾਣਗੇ, ਤੋ ਮਤਲਬ ਸਿਕਸ ਸੈਵਨ ਕੁਐਸਚਨ ਤੁਸੀਂ ਐਕਸਪੈਕਟ ਕਰ ਸਕਦੇ ਹੋ ਕਿ ਪੰਜਾਬ ਦੇ ਵਿੱਚੋਂ ਆਉਣਗੇ ਆਉਣਗੇ।
ਜੀ ਜੀ ਜੀ।
ਤੋ ਪੰਜਾਬ ਨੂੰ ਜ਼ਿਆਦਾ ਥੋੜ੍ਹਾ ਜਿਹਾ ਫੋਕਸ 'ਚ ਰੱਖਿਆ ਗਿਆ ਹੈ।
ਜੀ, ਠੀਕ ਹੈ ਜੀ। ਮੋਟੀਵੇਸ਼ਨ ਕਿਵੇਂ ਬਣਾਈਏ ਮਨਿੰਦਰ ਜੀ? ਕਿਉਂਕਿ ਤੁਸੀਂ ਤੁਹਾਡੀ ਨਾ ਮੈਂ ਕਿਸੇ ਨਾਲ ਇੱਥੇ ਬੈਠੇ ਹੀ ਗੱਲ ਸੁਣ ਰਿਹਾ ਸੀਗਾ ਕਿ ਤੁਸੀਂ ਆਪ ਇੱਕ ਮੋਟੀਵੇਸ਼ਨ ਹੋ।
ਹੂੰ ਹੂੰ
ਤੁਹਾਡੇ ਫਾਦਰ ਸਾਹਿਬ ਜਦੋਂ ਡੈਥ ਬੈੱਡ ਤੇ ਸੀਗੇ, ਉਸ ਵੇਲੇ ਉਹਨਾਂ ਦੀ ਖਾਹਿਸ਼ ਨੂੰ ਪੂਰੇ ਕਰਨ ਦੇ ਚੱਲਦਿਆਂ ਤੁਸੀਂ ਤਿਆਰੀ ਕਰ ਰਹੇ ਸੀ, ਹੁੱਬ ਕੇ ਤੁਸੀਂ ਤਿਆਰੀ ਕੀਤੀ ਤੇ ਇਸ ਪੋਜੀਸ਼ਨ ਦੇ ਉੱਤੇ ਰੈਂਕ ਵੀ ਹਾਸਲ ਕੀਤਾ ਤੇ ਅੱਜ ਪ੍ਰੇਰਿਤ ਵੀ ਕਰ ਰਹੇ ਹੋ, ਗਾਈਡ ਵੀ ਕਰ ਰਹੇ ਹੋ।
ਨਹੀਂ ਸਰ, ਮੈਂ ਤਾਂ ਹੂੰ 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 ਹੂੰ
ਅਸੀਂ ਆਪਣੀ ਜਿਹੜੀ ਹੈ ਮੋਟੀਵੇਸ਼ਨ ਕਿਵੇਂ ਬਰਕਰਾਰ ਰੱਖਣੀ ਹੈ, ਇੰਸਪੀਰੇਸ਼ਨ ਕਿਵੇਂ ਬਣਾਈ ਰੱਖਣੀ ਹੈ ਜੀ?
ਦੇਖੋ, ਮੋਟੀਵੇਸ਼ਨ ਮੈਂ ਤਾਂ ਇਹੀ ਸੋਚਦਾ ਕਿ ਜੇ ਤੁਹਾਡੇ 'ਚ ਡਿਜ਼ਾਇਰ ਹੈਗਾ
ਜੀ।
ਸਿਵਲ ਸਰਵੈਂਟ ਬਣਨ ਦਾ, ਐਂਡ ਉਸ ਬਣਨ ਦੇ ਪਿੱਛੇ ਵੀ ਕੁਝ ਕਾਰਨ ਹੈਗੇ ਆ ਤੁਹਾਡੇ ਕਿ ਤੁਸੀਂ ਸਮਾਜ 'ਚ ਕੋਈ ਡਿਫਰੈਂਸ ਕ੍ਰੀਏਟ ਕਰਨਾ ਚਾਹੁੰਦੇ ਹੋ, ਕੋਈ ਅਥਾਰਟੀ ਚਾਹੁੰਦੇ ਹੋ।
ਜੀ, ਵਾਕਈ।
ਕੋਈ ਅੱਜ ਐਸ ਡੀ ਐਮ ਦੇ ਕੋਲੇ ਬਹੁਤ ਪਾਵਰਸ ਹੈਗੀਆਂ ਹੈ ਨਾ, ਉਹ ਗਰਾਊਂਡ ਲੈਵਲ ਦੇ ਉੱਪਰ ਬਹੁਤ ਚੰਗੇ ਕੰਮ ਕਰ ਸਕਦਾ ਹੈ, ਬਹੁਤ ਪ੍ਰੋਬਲਮਸ ਨੂੰ ਸੋਲਿਊਸ਼ਨ ਦੇ ਸਕਦਾ, ਕਿਸੇ ਵੀ ਲੈਵਲ 'ਤੇ ਦੇ ਸਕਦਾ।
ਜੀ ਜੀ। ਹੂੰ
ਤੋ ਜੇ ਤੁਸੀਂ ਉਸ ਡਿਜ਼ਾਇਰ ਨਾਲ ਭਰੇ ਹੋਏ ਹੋ, ਹੈ ਨਾ, you are burning with that desire, ਤੋ ਤੁਹਾਡੇ ਲਈ ਫਿਰ ਜਿਹੜੀਆਂ ਸਾਰੀਆਂ ਗੱਲਾਂ ਹੈਗੀਆਂ ਉਹ ਡਿਸਟਰੈਕਸ਼ਨਸ ਹੋ ਜਾਂਦੀਆਂ।
ਜੀ। ਹੂੰ ਵਾਕਈ।
ਠੀਕ ਹੈ, ਜੇ ਤੁਸੀਂ ਤੁਹਾਡੇ 'ਚੋਂ ਡਿਜ਼ਾਇਰ ਹੀ ਨਹੀਂ ਹੈਗਾ, ਬਸ ਤੁਸੀਂ ਕਿਸੇ ਨੇ ਦੇਖ ਲਿਆ ਜੀ ਹਾਂਜੀ ਉਹ ਤਿਆਰੀ ਕਰ ਰਿਹਾ, ਮੈਂ ਵੀ ਕਰ ਲੈਂਦਾ, ਐ ਤੁਹਾਨੂੰ ਐਂਡ ਗੋਲ ਨਹੀਂ ਪਤਾ ਕਿ ਮੈਂ ਕਿਉਂ ਕਰਨਾ ਚਾਹੁੰਦਾ ਇਸ ਚੀਜ਼ ਨੂੰ, ਤਾਂ ਫਿਰ ਬਾਕੀਆਂ ਸਾਰੀਆਂ ਜਿਹੜੀਆਂ ਗੱਲਾਂ ਹੈ ਉਹ ਇੰਪੋਰਟੈਂਟ ਹੋ ਜਾਂਦੀਆਂ ਅਤੇ ਪੜ੍ਹਾਈ ਜਿਹੜੀ ਹੈ ਡਿਸਟਰੈਕਸ਼ਨ ਹੋ ਜਾਂਦੀ ਹੈ।
ਹੂੰ ਹੂੰ ਜੀ।
ਹੁਣ ਤੁਸੀਂ ਸੋਚਣਾ ਹੈ ਜੀ ਕਿ ਉਹ ਗੱਲਾਂ ਇੰਪੋਰਟੈਂਟ ਹੈ ਕਿ ਪੜ੍ਹਾਈ ਇੰਪੋਰਟੈਂਟ ਹੈ।
ਵਾਕਈ ਵਾਕਈ।
ਇੱਕ ਲੌਂਗ ਟਰਮ ਵਿਜ਼ਨ ਬਹੁਤ ਜ਼ਰੂਰੀ ਹੈ ਮੈਨੂੰ ਲੱਗਦਾ ਕਿ ਤੁਸੀਂ ਆਪਦੇ ਆਪ ਨੂੰ ਦਸ ਸਾਲ ਬਾਅਦ, ਪੰਦਰਾਂ ਸਾਲ ਬਾਅਦ ਕਿਸ ਪਾਰਟੀਕੂਲਰ ਮੁਕਾਮ 'ਤੇ ਦੇਖਣਾ ਚਾਹੁੰਦੇ ਹੋ, ਹੈ ਨਾ।
ਜੀ। ਜੀ।
ਲੋਕ ਜਨਰਲੀ ਸ਼ੋਰਟ ਟਰਮ ਵਿਊਜ਼ ਦੇ ਵਿੱਚ ਰਹਿੰਦੇ ਹੈ, ਨਾਨ ਅਕੈਡਮਿਕ ਸਟਰਗਲਸ, ਜਿਵੇਂ ਆਪਾਂ ਕਹਿ ਦਿੰਦੇ ਹਾਂ ਕਿ ਪੜ੍ਹਾਈ ਤਾਂ ਘੱਟ ਹੈ, ਨਾਨ ਅਕੈਡਮਿਕ ਸਟਰਗਲਸ ਬਾਹਲੀਆਂ ਲੋਕਾਂ ਦੀਆਂ, ਹੈ ਨਾ, ਹੈ ਨਾ, ਅਤੇ ਉਹਦੇ ਵਿੱਚ ਜ਼ਿਆਦਾ ਫਸੇ ਹੋਏ ਹੈ, ਤੋ ਅਲਟੀਮੇਟਲੀ ਉਹ ਤੁਹਾਨੂੰ ਨਹੀਂ ਮੋ ਮਤਲਬ ਹੈਲਪ ਕਰੂਗੀ, ਤੁਹਾਨੂੰ ਫੋਕਸ ਕਰਨਾ ਪਊਗਾ।
ਵਾਕਈ। ਹੂੰ ਜੀ ਜੀ। ਜੀ ਜੀ। ਮਨਿੰਦਰ ਜੀ, ਜਿਹੜੇ ਸਾਥੀ ਸਰਵਿਸ 'ਚ ਨੇ, ਉਹ ਤਿਆਰੀ ਕਰਨਾ ਚਾਹੁੰਦੇ ਆ, ਉਹਨਾਂ ਦੇ ਲਈ ਸਮਾਂ ਜਿਹੜਾ ਹੈ, ਕਿਉਂਕਿ ਦਫ਼ਤਰੀ ਸਮਿਆਂ ਤੋਂ ਬਾਅਦ, ਦਫ਼ਤਰੀ ਘੰਟਿਆਂ ਤੋਂ ਬਾਅਦ ਉਹਨਾਂ ਨੇ ਸਮਾਂ ਦੇਣਾ ਹੈ ਇਸ ਪੜ੍ਹਾਈ ਨੂੰ, ਉਹਨਾਂ ਲਈ ਕੀ ਸਟ੍ਰੈਟਜੀ ਤੇ ਕੀ ਨੁਕਤੇ ਹੋ ਸਕਦੇ ਨੇ?
ਹੂੰ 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 ਦੇਖੋ ਜੀ, ਉਹਦੇ ਵਿੱਚ ਇਹੀ ਹੈ ਕਿ ਪਹਿਲੀ ਗੱਲ ਤਾਂ ਮੈਂ ਇਹ ਸੋਚਦਾ ਕਿ ਜਿਹੜੇ ਜੇ ਬਹੁਤ ਜ਼ਿਆਦਾ ਮੋਟੀਵੇਟਿਡ ਹੋ ਤਾਂ ਇੱਕ ਸਬੈਟੀਕਲ ਤੁਸੀਂ ਲੈ ਸਕਦੇ ਹੋ, ਮਤਲਬ ਪੇਡ ਲੀਵ ਲੈ ਸਕਦੇ ਹੋ ਤਿੰਨ ਚਾਰ ਮਹੀਨਿਆਂ ਦੀ, ਅਗਰ ਅਫੋਰਡ ਹੋ ਸਕਦਾ ਜੀ ਇਹ ਗੱਲ।
ਜੀ ਜੀ। ਠੀਕ ਹੈ ਜੀ।
ਬਾਕੀ ਜੇ ਨਹੀਂ ਅਫੋਰਡ ਹੋ ਸਕਦਾ ਤਾਂ ਤੁਸੀਂ ਦੇਖੋ, ਜਿਹੜੇ ਆਲਰੇਡੀ ਸਰਵਿਸ 'ਚ ਹੁੰਦੇ ਆ ਉਹਨਾਂ ਨੂੰ ਕੁਝ ਚੀਜ਼ਾਂ ਦਾ ਐਜ ਹੁੰਦਾ, ਕਿਉਂਕਿ ਉਹ ਸਰਵਿਸ 'ਚ ਹੈ ਤਾਂ ਉਹਨਾਂ ਨੇ ਕੁਛ ਨਾ ਕੁਛ ਪੜ੍ਹਾਈ ਕੀਤੀ ਹੋਣੀ ਹੈ ਪਹਿਲਾਂ, ਹੈ ਨਾ, ਤਾਂ ਹੀ ਉਹ ਕੋਈ ਗਵਰਨਮੈਂਟ ਐਗਜ਼ਾਮ ਦਿੱਤਾ ਤੇ ਉਹ ਕਲੀਅਰ ਹੋਇਆ, ਤਾਂ ਬੇਸ ਤਾਂ ਉਹਨਾਂ ਦਾ ਕਲੀਅਰ ਹੈ।
ਵਾਕਈ। ਵਾਕਈ। ਜੀ।
ਤੀਜੀ ਜਿਹੜਾ ਫਾਇਦਾ ਸਰਵਿਸ 'ਚ ਹੁੰਦਾ ਹੈ ਕਿ ਤੁਸੀਂ ਜਦੋਂ ਸਰਵਿਸ 'ਚੋਂ, ਕਿਸੇ ਵੀ ਸਰਵਿਸ 'ਚੋਂ, ਤਾਂ ਤੁਹਾਨੂੰ ਉਸ ਮਹਿਕਮੇ ਦੀ ਨੌਲੇਜ ਹੁੰਦੀ ਹੈ।
ਵਾਕਈ।
ਸਰ let's ਸੇ ਕੋਈ ਫੂਡ ਸਪਲਾਈ 'ਚ ਹੈਗਾ ਤਾਂ ਉਹਨੂੰ ਐਗਰੀਕਲਚਰ ਮਿਨਿਸਟਰੀ ਦੀ ਇਹ ਸਾਰੀ ਨੌਲੇਜ ਹੋਊਗੀ।
ਹੂੰ।
ਜਿਵੇਂ ਤੁਸੀਂ ਕਿਸੇ ਸਰਵਿਸ 'ਚ ਹੈਗੇ ਹੋ, ਤੁਹਾਨੂੰ ਉਸ ਚੀਜ਼ ਦੀ ਪੂਰੀ ਨੌਲੇਜ ਹੋਊਗੀ, ਤਾਂ ਉਹ ਵੀ ਇੱਕ ਫਾਇਦਾ ਹੋ ਜਾਂਦਾ ਹੈ।
ਵਾਕਈ। ਜੀ। ਹੂੰ।
ਹੁਣ ਇਹਦੇ ਵਿੱਚ ਕੀ ਆਪਾਂ ਨੂੰ ਟਾਈਮ ਆਪਣਾ ਕਿਵੇਂ ਡਿਫਾਈਨ ਕਰਨਾ ਹੈ? ਲੈਟਸ ਸੇ ਦਸ ਵਜੇ ਆਪਣਾ ਸ਼ੁਰੂ ਹੁੰਦਾ ਹੈ, ਹੈ ਨਾ, ਆਫਿਸ ਟਾਈਮ ਸ਼ੁਰੂ ਹੁੰਦਾ ਹੈ, ਤਾਂ ਤੁਸੀਂ ਇਹ ਮਾਰਨਿੰਗ ਛੇ ਤੋਂ ਦਸ ਦਾ ਟਾਈਮ ਇੱਕ ਤਾਂ ਇੰਪੋਰਟੈਂਟਲੀ ਡੈਡੀਕੇਟ ਕਰੋ।
ਹਾਂਜੀ ਹਾਂਜੀ। ਹੂੰ। ਜੀ।
ਫਿਰ ਉਸ ਤੋਂ ਬਾਅਦ ਜਦੋਂ ਬਾਹਰ ਵਾਪਸ ਆ ਜਾਂਦੇ ਹੋ ਪੰਜ ਤੋਂ ਬਾਅਦ, ਹੈ ਨਾ, ਉਦੋਂ ਕਰੋ।
ਜੀ।
ਤੁਸੀਂ ਆਪਣਾ ਸਾਰਾ ਕੁਝ ਹੀ ਖਤਮ ਕਰ ਦਿਓ। ਮਤਲਬ ਲੈਟਸ ਸੇ ਤੁਸੀਂ ਨੌਕਰੀ 'ਚ ਹੈਗੇ ਹੋ ਐਂਡ ਤੁਹਾਡਾ ਲੰਚ ਟਾਈਮ ਹੋਇਆ, ਤੁਸੀਂ rather than discussing you know things which are not important, ਹੈ ਨਾ, ਆਪਾਂ ਕਰ ਲੈਂਦੇ ਕਦੇ ਦਫ਼ਤਰ 'ਚ ਦਫ਼ਤਰ 'ਚ ਬੈਠੇ ਹਾਂ, ਕੋਈ ਗੱਲਾਂ ਕਰ, ਉਹ ਸਾਰੀ ਚੀਜ਼ਾਂ ਤੁਸੀਂ ਆਇਡੈਂਟੀਫਾਈ ਕਰੋ ਕਿ ਮੈਂ ਕਿੱਥੇ ਟਾਈਮ ਬਚਾ ਸਕਦਾ ਆਪਣਾ।
ਹੂੰ। ਆਹ, ਵਾਕਈ। ਹੂੰ। ਜੀ।
ਦੁਪਹਿਰੇ ਮੈਂ ਲੰਚ ਕਰ ਰਿਹਾ, ਮੈਂ ਯੂਟਿਊਬ 'ਤੇ ਇੱਕ ਕਲਾਸ ਲਗਾ ਲੈਂਦਾ, ਮੈਂ ਡਬਲ ਸਪੀਡ 'ਤੇ ਦੇਖ ਲੈਂਦਾ। ਤਾਂ ਤੁਸੀਂ ਆਪਣੇ ਦਿਨ ਨੂੰ ਕਿਵੇਂ ਹੋਰ ਐਫੀਸ਼ੀਐਂਟ ਬਣਾਉਣਾ ਹੈ, ਪ੍ਰੋਡਕਟਿਵ ਬਣਾਉਣਾ ਹੈ, ਉਹ ਇੱਕ ਵਾਰੀ ਬੈਠ ਕੇ ਸੋਚੋ।
ਜੀ।
ਨਿਊਜ਼ਪੇਪਰ ਦੋ ਘੰਟੇ ਨਾਲ ਅੱਧੇ ਘੰਟੇ 'ਚ ਕਰ ਲਓ, ਠੀਕ ਹੈ, ਐਮ ਸੀ ਕਿਊ, ਮਤਲਬ ਇਹ ਤਾਂ ਤੁਹਾਡੇ 'ਤੇ ਹੈ ਕਿ ਤੁਸੀਂ, ਕਈ ਬੱਚੇ ਮੈਂ ਦੇਖਿਆ ਜੀ, ਮਤਲਬ ਜਿਹੜੇ ਨੌਕਰੀ ਵੀ ਨਹੀਂ ਕਰਦੇ, ਉਹ ਸਾਰਾ ਸਾਰਾ ਦਿਨ ਵਿਹਲੇ ਬੈਠੇ ਰਹਿੰਦੇ ਕਿ ਨੌਕਰੀ ਦੇ ਵਿੱਚ ਹੀ ਇੰਨੇ ਪੇਪਰ ਕਲੀਅਰ ਕਰ ਲੈਂਦੇ ਆ।
ਵਾਕਈ। ਜੀ।
ਕੋਈ ਬੰਦਾ I R S select ਹੋਇਆ, ਉਹ ਅਗਲੇ ਸਾਲ ਰੈਂਕ ਵਨ ਲੈ ਗਿਆ ਜੀ, ਠੀਕ ਹੈ, ਉਹ ਕਿਵੇਂ ਲੈ ਕੇ ਗਿਆ, ਹੈ ਨਾ, ਤਾਂ ਉਹ ਚੀਜ਼ਾਂ ਹੋ ਜਾਂਦੀਆਂ ਜੀ।
ਜੀ। ਜੀ। ਵਾਕਈ ਵਾਕਈ। ਮਨਿੰਦਰ ਜੀ, ਤੁਸੀਂ ਨਿਊਜ਼ਪੇਪਰ ਦਾ ਨਾਂ ਲਿਆ, ਨਿਊਜ਼ਪੇਪਰ ਕਿਹੜਾ ਪੜ੍ਹੀਏ ਹੁਣ ਇਹਨਾਂ ਦਿਨਾਂ 'ਚ, ਤੇ ਇੱਕ ਦੋ ਕਿਤਾਬਾਂ ਵੀ ਦੱਸ ਦਿਓ, ਤੇ ਨਾਲ ਜੇਕਰ ਕੋਈ ਤੁਹਾਡੇ ਨਾਲ ਜੁੜ ਕੇ ਇਸ ਦੀ ਗਾਈਡੈਂਸ ਲੈਣਾ ਚਾਹੁੰਦਾ ਹੈਗਾ ਤਾਂ ਉਹ ਤੁਹਾਡੇ ਨਾਲ ਸੰਪਰਕ ਕਿਵੇਂ ਕਰੇ, ਉਹ ਵੀ ਜ਼ਰੀਏ ਸਾਨੂੰ ਦੱਸ ਦਿਓ
ਹੂੰ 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 ਹੂੰ। ਦੇਖੋ ਜੀ, ਨਿਊਜ਼ਪੇਪਰ ਮੈਂ ਤਾਂ ਇੰਡੀਅਨ ਐਕਸਪ੍ਰੈਸ ਹੀ ਫੋਲੋ ਕਰਦਾ ਸੀ, ਮੈਂ ਹਾਲ ਅੱਜ ਤੱਕ ਇੰਡੀਅਨ ਐਕਸਪ੍ਰੈਸ ਹੀ ਫੋਲੋ ਕਰਦਾ ਰਿਹਾ।
ਜੀ।
ਇੰਡੀਅਨ ਐਕਸਪ੍ਰੈਸ ਨਿਊਜ਼ਪੇਪਰ ਦੇ ਵਿੱਚ ਵੀ ਮੈਂ ਸਾਰਾ ਨਿਊਜ਼ਪੇਪਰ ਨਹੀਂ ਆਪਾਂ ਗੋ ਥਰੂ ਕਰਦੇ, ਆਪਾਂ ਸਿਰਫ ਜਿਹੜੀ ਇੰਪੋਰਟੈਂਟ ਪੇਪਰ ਲਈ ਖਬਰਾਂ ਹੁੰਦੀਆਂ ਉਹਨੂੰ ਆਪਾਂ ਫੋਕਸ ਕਰਦੇ ਹਾਂ।
ਹੂੰ। ਠੀਕ ਹੈ ਜੀ।
ਕਿਤਾਬਾਂ ਦੇ ਵਿੱਚ ਦੇਖੋ ਜੀ, ਸੱਤ ਅੱਠ ਕਿਤਾਬਾਂ ਤੁਹਾਨੂੰ ਲੈਣੀਆਂ ਪੈਣਗੀਆਂ, ਜਿਵੇਂ ਮੈਂ ਦੱਸਿਆ ਸੱਤ ਅੱਠ ਸਬਜੈਕਟਸ ਹੈਗੇ, ਜਿਵੇਂ ਪੋਲੀਟੀ ਦੀ ਲਕਸ਼ਮੀਕਾਂਤ ਹੈ, ਹਿਸਟਰੀ ਦੀ ਤੁਹਾਡੀ ਮਾਡਰਨ ਇੰਡੀਆ ਦੀ ਬਿਪਿਨ ਚੰਦਰ ਹੈ, ਇੱਦਾਂ ਦੀਆਂ ਗੋਸ਼ੀ ਲਿਓਂਗ ਹੋ ਗਈ ਜੋਗ੍ਰਾਫੀ ਲਈ, ਤਾਂ ਸੱਤ ਅੱਠ ਬੁੱਕਸ ਹੈਗੀਆਂ ਜਿਹੜੀਆਂ ਤੁਹਾਨੂੰ ਬਾਏ ਕਰਨੀਆਂ ਪੈਣਗੀਆਂ।
ਹੂੰ। ਜੀ। ਹੂੰ। ਜੀ। ਜੀ।
ਐਂਡ ਅਗਰ ਤੁਸੀਂ ਮੇਰੇ ਨਾਲ ਜੁੜਦੇ ਹੋ ਤਾਂ ਇੱਕ ਮੈਂਟਰ ਦੇ ਅੰਡਰ ਰਹਿਣ ਦਾ ਬੈਨੀਫਿਟ ਇਹ ਹੋ ਜਾਂਦਾ ਕਿ ਮੈਂਟਰ ਤੁਹਾਡੀ ਇਸ ਪ੍ਰੈਪਰੇਸ਼ਨ ਦੇ ਵਿੱਚ ਥੋੜ੍ਹਾ ਜਿਹਾ ਈਜ਼ੀ ਕਰ ਦਿੰਦਾ ਪ੍ਰੋਸੈਸ।
ਵਾਕਈ।
ਉਹ ਤੁਹਾਨੂੰ ਚਾਰ ਗੱਲਾਂ ਦੱਸ ਦਿੰਦਾ ਹੈ, ਜਿਵੇਂ ਆਪਾਂ ਹੁਣ ਮੈਂ ਕਹਿ ਦਿੰਦਾ, ਮੇਰੇ ਕੋਲ ਕੋਈ ਆ ਜਾਂਦਾ, ਮੈਂ ਕਿਹਾ ਆਹ ਬੁੱਕ ਪੜ੍ਹ ਲਾ, ਉਹਦੇ ਲਈ ਇਹੀ ਚੀਜ਼ ਕਰਨ ਨਾਲ ਹੀ ਉਹਦਾ ਸੌਖਾ ਹੋ ਗਿਆ ਕੰਮ, ਉਹਨੂੰ ਆਪ ਨਹੀਂ ਪਹਿਲਾਂ ਸਮਝ ਆ ਰਹੀ ਮੈਂ ਕੀ ਕਰਾਂ, ਹੈ ਨਾ।
ਜੀ। ਵਾਕਈ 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 ਵਾਕਈ।
ਤਾਂ ਮੈਂਟਰ ਨਾਲ ਜੁੜਨ ਦਾ ਇਹ ਬੈਨੀਫਿਟ ਹੋ ਜਾਂਦਾ। ਬਾਕੀ ਤਾਂ ਹਰੇਕ ਦੀ ਆਪਦੀ ਆਪਦੀ ਚੋਇਸ ਹੈ ਸਰ, ਹੈ ਨਾ, ਹੈ ਨਾ, ਤੋ ਬਸ ਇਹੀ ਹੈ ਜੀ।
ਜੀ।
ਮੈਂਟਰ
ਤੁਹਾਡੇ ਨਾਲ ਅਸੀਂ ਕਿਵੇਂ ਜੁੜੀਏ ਸਰ, ਸੰਪਰਕ ਨੰਬਰ ਜਾਂ ਕੋਈ ਕੰਟੈਕਟ ਨੰਬਰ?
ਮੇਰਾ ਨੰਬਰ ਹੈਗਾ ਜੀ nine triple eight double zero double zero two three, ਮੇਰੇ ਨਾਲ ਕੰਟੈਕਟ ਕਰ ਸਕਦੇ ਹੋ।
ਜੀ। ਹੂੰ।
ਮੈਂ ਬਠਿੰਡਾ ਦੇ ਵਿੱਚ ਕਲਾਸਿਸ ਲੈਂਦਾ, ਬਠਿੰਡਾ 'ਚ ਮੇਰਾ ਆਫਲਾਈਨ ਸੈਂਟਰ ਹੈਗਾ ਸੌ ਫੁੱਟੀ ਰੋਡ ਦੇ ਉੱਪਰ।
ਜੀ। ਜੀ।
ਆਨਲਾਈਨ ਵੀ ਮੇਰੇ ਨਾਲ ਜੁੜ ਸਕਦੇ, ਅਗਰ ਬਠਿੰਡਾ ਦੇ ਬਾਹਰ ਬੱਚੇ ਦੇਖ ਰਹੇ ਹੈ ਤਾਂ ਉਹ ਵੀ ਮੇਰੇ ਨਾਲ ਜੁੜ ਸਕਦੇ। ਮੈਂ ਜ਼ੂਮ 'ਤੇ ਕਲਾਸਿਸ ਲਗਾਉਂਦਾ ਐਂਡ ਮੇਰੀਆਂ ਕਲਾਸਿਸ ਹਾਈਬ੍ਰਿਡ ਮਾਡਲ 'ਚ ਚੱਲਦੀਆਂ, ਜਿਹੜੀ ਕਲਾਸ ਆਫਲਾਈਨ ਚੱਲਦੀ ਹੈ ਉਹੀ ਆਨਲਾਈਨ ਮੇਰੀ ਕਲਾਸ ਜਿਹੜੀ ਹੈ ਬ੍ਰੋਡਕਾਸਟ ਹੁੰਦੀ ਹੈ।
ਜੀ। ਹੂੰ। ਬਹੁਤ ਅੱਛੇ।
ਐਂਡ ਰਿਕਾਰਡਿੰਗਸ we in fact ਮੈਂ ਦੇ ਦਿੰਦਾ ਕਲਾਸਿਸ ਦੀਆਂ।
ਜੀ।
ਤਾਂ ਸਪੋਜ਼ ਕੋਈ ਬੰਦਾ ਨੌਕਰੀ ਕਰਦਾ ਹੈ, ਉਹ ਨਹੀਂ ਦੇਖ ਪਾਉਂਦਾ, ਤਾਂ ਸ਼ਾਮ ਨੂੰ ਜਾ ਕੇ ਵੀ ਆਡੀਓ ਰਿਕਾਰਡਿੰਗਸ ਦੇਖ ਸਕਦਾ ਹੈ।
ਉਹ ਆਡੀਓ ਰਿਕਾਰਡਿੰਗਸ, ਵੀਡੀਓ ਰਿਕਾਰਡਿੰਗਸ।
ਹਾਂਜੀ,
ਸੋ ਬੜੀ ਬਿਹਤਰੀਨ ਜਾਣਕਾਰੀ ਦੇਣ ਲਈ, ਸਾਡੇ ਨਾਲ ਜੁੜਨ ਲਈ ਸ਼ੁਕਰੀਆ ਜੀ।
thank you so much sir, thank you ਜੀ, thank you so much, ਸਤਿ ਸ਼੍ਰੀ ਅਕਾਲ।